ਗੁਰੂ ਨੇ ਕਿਰਪਾ ਕੀਤੀ ਆ ਪੰਜਾਬ ਦੇ ਅੰਦਰ, ਲੁਧਿਆਣਾ ਦੇ ਅੰਦਰ ਦੋ ਦੋਸਤਾਂ ਦੇ ਉੱਤੇ ਜਿਹੜੇ ਲੋਕਾਂ ਦਾ ਕੰਮ ਇਮਾਨਦਾਰੀ ਨਾਲ ਕਰਨ ਲਈ ਜਾਣੇ ਜਾਂਦੇ ਆ। ਲੋਕ ਚਾਹੁੰਦੇ ਆ, ਜਿਹੜੇ ਚੁਗਲਬਾਜ਼ ਆ, ਉਹ ਚਾਹੁੰਦੇ ਆ ਵੀ ਆਪਸ ਦੇ ਵਿੱਚ ਖਟਾਪਟੀ ਹੋਵੇ ਇਹਨਾਂ ਦੀ, ਇਹ ਤਾਕਤ ਆਪਸ ਦੇ ਵਿੱਚ ਭਿੜ ਕੇ ਐਨਰਜੀ ਵੇਸਟ ਕਰੇ। ਨਹੀਂ ਕਰਨੀ ਅਸੀਂ ਐਨਰਜੀ ਵੇਸਟ। ਆਸ਼ੂ ਮੇਰਾ ਭਰਾ ਨਹੀਂ, ਮੇਰਾ ਵੱਡਾ ਲੀਡਰ ਹੈ ਤੇ ਰਹੇਗਾ, ਸਾਰੀ ਉਮਰ ਮੇਰਾ ਲੀਡਰ ਰਹੇਗਾ। ਆ ਕਿਸੇ ਦੇ ਮਨ 'ਚ ਕੋਈ ਗੱਲ ਹੋਵੇ ਤੇ ਕੱਢ ਦਿਓ, ਕੱਢ ਦਿਓ ਉਹ ਗੱਲ। ਮੈਂ ਆਸ਼ੂ ਜੀ ਨੂੰ ਬੇਨਤੀ ਕੀਤੀ, ਮੈਂ ਯਾਰ ਜੇ ਤੁਹਾਨੂੰ ਕੋਈ ਚੁਗਲਖੋਰ ਫੋਨ ਕਰੇ, ਤੁਹਾਡੇ ਕੋਲੇ ਆ ਕੇ ਗੱਲ ਕਰੇ ਵੀ ਵੱਡਾ ਬੈਂਸ ਜਾਂ ਛੋਟਾ ਬੈਂਸ ਤੁਹਾਡੇ ਬਰਖਲਾਫ ਫਲਾਨੀ ਜਗ੍ਹਾ ਫਲਾਨੇ ਬੰਦੇ ਕੋਲੇ ਆ ਕਹਿੰਦਾ ਸੀ, ਤੇ ਲਾਊਡ ਤੇ ਲਾ ਲਿਓ ਜਦੋਂ ਹੀ ਸਾਡਾ ਫੋਨ। ਉਂਗਲਬਾਜ਼ਾਂ ਦੀ ਉਂਗਲ ਭੰਨਣੀ ਪੈਣੀ ਆ, ਭੰਨ ਦਿੱਤੀ ਅੱਜ ਤੁਹਾਡੇ ਇਕੱਠ ਨੇ, ਤੁਹਾਡੇ ਰਲੇਵੇਂ ਨੇ। ਮੈਂ ਧੰਨਵਾਦੀ ਹਾਂ ਤੁਹਾਡਾ। ਉਹ ਗਿੱਲ ਰੋਡ ਤੱਕ ਤੁਹਾਡਾ ਠਾਠਾਂ ਮਾਰਦਾ ਸਮੁੰਦਰ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਬੈਂਸ ਆਸ਼ੂ ਦੀ ਜੋੜੀ ਨੇ, ਬੈਂਸ ਆਸ਼ੂ ਦੀ ਜੋੜੀ ਸਮਝੋ ਸਭ ਦੀ ਮੰਜੀ ਠੋਕਤੀ ਬੈਂਸ ਆਸ਼ੂ ਦੀ ਜੋੜੀ ਨੇ। ਇਹ ਦਿਲਾਂ ਦਾ ਰਲੇਵਾਂ, ਇਹ ਦੋਸਤੋ ਦਿਲਾਂ ਦਾ ਰਲੇਵਾਂ, ਦਿਲਾਂ ਨੂੰ ਦਿਲਾਂ ਚੋਂ ਦੀ ਰਾਹ ਹੁੰਦਾ। ਸੋ ਮੈਂ ਜ਼ਿਆਦਾ ਵਕਤ ਨਹੀਂ ਤੁਹਾਡਾ ਲੈਣਾ। ਮੁੱਦੇ ਦੀ ਗੱਲ ਇਹ ਹੈ ਵੀ ਆਪਾਂ ਹੁਣ 14-15 ਦਿਨ ਚੰਗੀ ਰਣਨੀਤੀ ਬਣਾ ਕੇ ਤੁਰਨਾ। ਮੈਂ ਤੁਹਾਨੂੰ ਦੱਸਣ ਲੱਗ ਜਾਵਾਂ ਵੀ ਆਹ ਕਰ ਲਓ, ਆਹ ਕਰ ਲਓ, ਤੁਸੀਂ ਨੀਤੀ ਘਾੜੇ ਬੈਠੇ, ਨਹੀਂ ਲੋੜ ਤੁਹਾਨੂੰ ਦੱਸਣ ਦੀ। ਮੈਨੂੰ ਤੁਹਾਡੀ ਨੀਤੀ ਰਣਨੀਤੀ ਦੇ ਉੱਤੇ, ਤੁਹਾਡੀ ਪਾਲਿਸੀ ਪ੍ਰੋਗਰਾਮ ਦੇ ਉੱਤੇ ਬੜਾ ਵੱਡਾ ਮਾਣ ਤੇ ਫਖਰ ਆ। ਤੇ ਇਹ ਜਿਹੜੀ ਵੱਡੀ ਜਿੱਤ ਆ, ਉਹ ਲੁਧਿਆਣੇ ਦੇ ਵਿੱਚੋਂ ਦਰਜ ਕਰਕੇ, ਪਟਵਾਰੀ ਜੀ ਕਹਿ ਕੇ ਗਏ ਨਾ ਵੀ ਆਖਰੀ ਕਤਰਾ ਬਹਾਉਣ ਵਾਲਾ, ਆਖਰੀ ਕਤਰਾ ਕਾਂਗਰਸ ਲਈ ਬਹਾਉਣ ਵਾਲਾ ਚਲੇ ਕਿੱਥੇ ਗਿਆ? ਜੇ ਮੈਂ ਤੁਹਾਨੂੰ ਕਿਤੇ ਉਹਦੀ ਆਡੀਓ ਰਿਕਾਰਡਿੰਗ ਸੁਣਾ ਦੇਵਾਂ ਨਾ, ਹੱਸ ਹੱਸ ਕੇ ਦੂਹਰੇ ਪੂਰੇ ਹੋ ਜਾਓਗੇ ਤੁਸੀਂ। ਪਰ ਉਹ ਨੀਚ ਹਰਕਤ ਹੋਊਗੀ। ਮੇਰੇ ਕੋਲੇ ਰਿਕਾਰਡਿੰਗਾਂ ਨੇ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਸਾਹਿਬ ਦੀਆਂ। ਬੀਜੇਪੀ ਜੁਆਇਨ ਕਰਨ ਤੋਂ ਬਾਅਦ ਮੈਨੂੰ ਕਿੰਨੀ ਵਾਰੀ ਕਾਲ ਕਰਦੇ ਆ ਉਹ। ਕਾਂਗਰਸ ਵਾਲਿਆਂ ਨੂੰ ਤਾਂ ਗਾਲਾਂ ਕੱਢਣੀਆਂ ਸੁਭਾਵਿਕ ਆ, ਕਿਉਂਕਿ ਕਾਂਗਰਸ ਛੱਡ ਦਿੱਤੀ। ਬੀਜੇਪੀ ਦੇ ਲੀਡਰਾਂ ਨੂੰ ਵੀ ਗਾਲਾਂ ਕੱਢੀ ਜਾਂਦੇ ਆ ਸਤਿਕਾਰਯੋਗ ਸਾਹਿਬ। ਲਿਟਰਲੀ ਦੱਸ ਰਿਹਾ ਤੁਹਾਨੂੰ, ਸੱਚੀ ਗੱਲ ਦੱਸ ਰਿਹਾ ਤੁਹਾਨੂੰ। ਆ ਬਹੁਤ ਸਾਰੇ ਪੱਤਰਕਾਰ ਦੋਸਤ ਬੈਠੇ ਜਿਨ੍ਹਾਂ ਨੂੰ ਮੈਂ ਆਫ ਕੈਮਰਾ ਉਹ ਰਿਕਾਰਡਿੰਗ ਸੁਣਾਈ ਹੈ, ਗਵਾਹੀ ਭਰਨਗੇ ਆ ਪੱਤਰਕਾਰ ਦੋਸਤ। ਔਨ ਕੈਮਰਾ ਨਹੀਂ ਸੁਣਾਈ ਕਿਉਂਕਿ ਮੈਂ ਰਵਨੀਤ ਬਿੱਟੂ ਨਹੀਂ, ਮੈਂ ਸਿਮਰਜੀਤ ਬੈਂਸ ਹਾਂ।
ਮੈਂ ਥੁੱਕ ਕੇ ਚੱਟਣ ਵਾਲਿਆਂ ਚੋਂ ਨਹੀਂ। ਜੇ ਤਾਂ ਬੈਂਸ ਤੇਰੇ ਨਾਲ ਚਲੇ ਜਾਂਦਾ, ਫੇਰ ਤਾਂ ਬੜਾ ਬਗਲਾ ਭਗਤ ਸੀਗਾ। ਤੇ ਹੁਣ ਬੈਂਸ ਕਾਂਗਰਸ ਦੇ ਚਲੇ ਗਿਆ ਤੇ ਬੈਂਸ ਠੱਗ, ਚੋਰ, ਰੇਪਿਸਟ, ਜ਼ਮੀਨਾਂ ਜਾਇਦਾਦਾਂ ਦੱਬਣ ਵਾਲਾ ਬੈਂਸ ਬਣ ਗਿਆ। ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਸੱਚ ਤੇ ਝੂਠ ਦੀ ਲੜਾਈ ਆ, ਬੇਈਮਾਨੀ ਤੇ ਇਮਾਨਦਾਰੀ ਦੀ ਲੜਾਈ ਹੈ। ਤੇ ਮੇਰਾ 20 ਸਾਲ ਦਾ ਤਜਰਬਾ ਇਸ ਗੱਲ ਦੀ ਸ਼ਾਹਦੀ ਭਰਦਾ ਹੈ ਕਿ ਜਿੱਤ ਹਮੇਸ਼ਾ ਸੱਚਾਈ ਦੀ ਹੋਈ ਹੈ, ਇਮਾਨਦਾਰੀ ਦੀ ਜਿੱਤ ਹੋਈ ਹੈ ਤੇ ਹੁਣ ਵੀ ਜਿੱਤ ਹੋ ਕੇ ਰਹੇਗੀ। ਕੱਲ੍ਹ ਇੱਕ ਬਹੁਤ ਵੱਡਾ ਪ੍ਰੋਗਰਾਮ ਮੁਸਲਿਮ ਭਰਾਵਾਂ ਦਾ ਸੀਗਾ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮੇਰਾ ਵੀਰ ਖੜ੍ਹਾ ਸੀ ਇੱਥੇ, ਬਹੁਤ ਘੈਂਟ ਪ੍ਰੋਗਰਾਮ ਕੀਤਾ ਤੈਂ ਦੋਸਤਾ, ਵਧਾਈਆਂ ਤੈਨੂੰ। ਮੈਂ ਉੱਥੇ ਬੇਨਤੀ ਕੀਤੀ ਕਿਉਂਕਿ 2 ਸਾਲ ਬਦਲਾਅ ਵਾਲੇ ਦੋਸਤਾਂ ਦੀ ਸਰਕਾਰ ਆਈ ਹੋਈ ਹੈ, ਜਿਹੜੇ ਸਾਰਾ ਕੁਝ ਹੀ ਕਹਿੰਦੇ ਸੀ ਵੀ ਸਿਮ ਸਿਮ ਖੁੱਲ੍ਹ ਜਾ ਤੇ ਸਾਡੀ ਸਰਕਾਰ ਆਈ ਤੇ ਸਮਝੋ ਸੋਨੇ ਦੀਆਂ ਸੜਕਾਂ ਵਿਛਾ ਦਿਆਂਗੇ। ਤੇ ਮੈਂ ਉਸ ਵੱਡੇ ਇਕੱਠ ਦੇ ਵਿੱਚ ਮਿਹਨਤ ਕਸ਼ ਤੇ ਮਜ਼ਦੂਰ ਵੀਰਾਂ ਤੋਂ ਪੁੱਛਿਆ, ਮੈਂ ਬੋਲਿਆ ਕਿੰਨਾ, ਮੇਰਾ ਖਿਆਲ 35 ਜਾਂ 40 ਸਕਿੰਟ। ਤੇ ਮੈਂ ਪੁੱਛਿਆ, ਦੱਸੋ ਚਾਰ ਉਂਗਲਾਂ ਵਾਲੀ ਚਿੱਟ ਚਾਲੂ ਕਰਨੀ ਹੈ ਕਿ ਨਹੀਂ ਕਰਨੀ? ਉੱਠ ਕੇ ਕੁਰਸੀਆਂ ਤੋਂ ਖੜ੍ਹੇ ਹੋ ਗਏ, ਕਹਿੰਦੇ ਚਾਲੂ ਕਰਨੀ ਹੈ, ਚਾਲੂ ਕਰਨੀ ਹੈ। ਜਾਂਦਾ ਕੋਈ ਗਰੀਬ ਤਹਿਸੀਲ ਦੇ ਵਿੱਚ 40,000 ਰੁਪਇਆ ਰਜਿਸਟਰੀ ਦਾ? ਜਾਂਦਾ ਕੋਈ ਨਗਰ ਨਿਗਮ ਦੇ ਵਿੱਚ, ਚੌਂਕੀ ਥਾਣੇ ਦੇ ਅੰਦਰ? ਤੇ ਖੁੰਢੇ ਉਸਤਰੇ ਦੇ ਨਾਲ ਛਿੱਲ ਲਾਹੀ ਜਾਂਦੀ ਹੈ। ਤੇ ਵਾਚਮੈਨੀ, ਇਹ ਨਿਗਰਾਨੀ ਹੈ, ਚੌਕੀਦਾਰਾ ਕਰਨਾ ਕਿਹਨੇ ਹੈ? ਜਿਹਨੂੰ ਤੁਸੀਂ ਵੋਟ ਪਾਉਂਦੇ ਹੋ। ਪਰ ਵੋਟ ਜੇ ਬੇਈਮਾਨ ਕੋਲੇ ਚਲੇ ਜਾਵੇ ਤੇ ਫਿਰ ਧੰਦਾ ਬਣਦੀ ਹੈ। ਤੇ ਜੇ ਵੋਟ ਸਾਡੇ ਕੋਲੇ ਆ ਦੋਸਤੋ, ਤੇ ਤੁਹਾਡੀ ਵੋਟ ਨਾਲ ਕਦੇ ਦਗਾ ਨਹੀਂ ਕੀਤਾ, ਧੰਦਾ ਨਹੀਂ ਕੀਤਾ, ਗੱਦਾਰੀ ਨਹੀਂ ਕੀਤੀ। ਦੇਸ਼ ਭਗਤੀ ਦੇ ਜਜ਼ਬੇ ਦੇ ਨਾਲ ਵਿਗੜੇ ਤਿਗੜੇ ਬੇਈਮਾਨ ਅਫਸਰਾਂ ਨੂੰ ਜਿਹੜੇ ਬੰਦ ਕੀਤਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਵਕਤ ਮੈਂ ਜ਼ਿਆਦਾ ਲੈ ਗਿਆ, ਰਣਨੀਤੀ ਮੈਂ ਤੁਹਾਨੂੰ ਦੱਸਣੀ ਕੋਈ ਨਹੀਂ, ਤੁਸੀਂ ਨੀਤੀ ਘਾੜੇ ਬੈਠੇ ਹੋ। ਐਨੀ ਸ਼ਿੱਦਤ ਤੇ ਹਾਰਡ ਵਰਕ, ਸਖਤ ਮਿਹਨਤ ਦੇ ਨਾਲ ਕੰਮ ਕਰਦੇ ਹੋ ਕਿ ਪੰਜਾਬ ਦੇ ਅੰਦਰ ਔਰ ਆਪਣੇ ਰੀਜਨ ਦੇ ਅੰਦਰ ਰਾਜਾ ਵੜਿੰਗ ਦੀ ਨੰਬਰ 1 ਦੇ ਉੱਤੇ ਲੀਡ ਆਉਣੀ ਚਾਹੀਦੀ ਹੈ। ਇਹ ਮੇਰੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।